ਤਰਨਤਾਰਨ ਪੁਲਿਸ ਨੇ ਲੰਡਾ ਹਰੀਕੇ ਅਤੇ ਗੁਰਦੇਵ ਜੈਸਲ ਗਰੁੱਪ ਦੇ ਪੰਜ ਗੈਂਗਸਟਰ ਤਿੰਨ ਪਿਸਤੌਲ, ਦੋ ਮੈਗਜ਼ੀਨ ਤੇ ਪੰਜ ਜਿੰਦਾ ਰੌਂਦ ਸਣੇ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪ੍ਰੈਸ ਵਾਰਤਾ ਦੌਰਾਨ ਹੋਰ ਜਾਣਕਾਰੀ ਦੇ ਰਹੇ ਹਨ ਐਸਐਸਪੀ ਰਵਜੋਤ ਗਰੇਵਾਲ।
ਜੀ, ਸੀਆਈਏ ਦੀ ਟੀਮ, ਜਿਹਨੂੰ ਕਿ ਐਸਪੀਡੀ ਸਾਹਿਬ, ਡੀਐਸਪੀਡੀ ਤੇ ਇੰਚਾਰਜ ਸੀਆਈਏ ਲੀਡ ਕਰ ਰਹੇ ਨੇ, ਇਹਨਾਂ ਵੱਲੋਂ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਸਾਡੇ ਵੱਲੋਂ ਨਿਰੰਤਰ ਕੰਮ ਕੀਤਾ ਜਾ ਰਿਹਾ ਹੈ, ਉਸ ਮੁਹਿੰਮ ਦੇ ਵਿੱਚ ਚੰਗੀ ਇਹਨਾਂ ਨੂੰ ਸਫਲਤਾ ਮਿਲੀ, ਜਦੋਂ ਚਾਰ ਇਹੋ ਜਿਹੇ ਵਿਅਕਤੀ ਗ੍ਰਿਫਤਾਰ ਕੀਤੇ ਨੇ ਜਿਹੜੇ ਕਿ ਲੰਡਾ ਹਰੀਕੇ ਅਤੇ ਗੁਰਦੇਵ ਜੈਸਲ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਸੀ। ਇਹਨਾਂ ਚਾਰਾਂ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਨੇ ਤੇ ਮੁਖਬਰੀ ਤੇ ਇਹ ਐਫਆਈਆਰ ਦਰਜ ਕੀਤੀ ਗਈ ਹੈ ਭਿੱਖੀਵਿੰਡ, ਜਿਹਦੇ ਤਫਤੀਸ਼ ਦੌਰਾਨ ਇਹ ਗੱਲ ਪਤਾ ਚੱਲੀ ਹੈ ਕਿ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਇਹ ਜਿਹੜਾ ਵੈਪਨ ਸਮਗਲਿੰਗ ਦਾ ਕੰਮ ਕਰਦੇ ਸੀ। ਨਾਲ ਹੀ ਜਿਹੜੇ ਬਾਰਡਰ ਏਰੀਆਜ਼ ਦੇ ਬਾਰਡਰ ਡਿਸਟ੍ਰਿਕਟਸ ਨੇ, ਉਹਨਾਂ ਦੇ ਵਿੱਚ ਇਹਨਾਂ ਨੇ ਟਾਰਗੇਟ ਕਿਲਿੰਗ ਦਾ ਇਹੋ ਜਿਹਾ ਪਲਾਨ ਬਣਾਇਆ ਸੀਗਾ ਕਿ ਕਿਸੇ ਨੂੰ ਇਹਨਾਂ ਨੂੰ ਟਾਰਗੇਟ ਮਿਲਣਾ ਸੀ ਕਿ ਕਿਸੇ ਨੂੰ ਜਾਨ ਤੋਂ ਮਾਰ ਦਿਓ, ਤੇ ਉਸ ਕੰਮ ਦੇ ਲਈ ਇਹ ਬਾਹਰੋਂ ਵੈਪਨ ਮੰਗਾ ਰਹੇ ਸੀਗੇ। ਤਫਤੀਸ਼ ਦੌਰਾਨ ਚਾਰ ਮੁੰਡੇ ਜਿਹੜੇ ਗ੍ਰਿਫਤਾਰ ਹੋਏ ਨੇ, ਉਹਨਾਂ ਦੇ ਨਾਮ ਹੈਗੇ ਨੇ ਗੁਰਵਿੰਦਰ ਸਿੰਘ ਉਰਫ ਪੱਲੀ, ਜਸ਼ਨਪ੍ਰੀਤ ਸਿੰਘ ਉਰਫ ਤੋਰੀ, ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ, ਜਸਵਿੰਦਰ ਸਿੰਘ ਉਰਫ ਆਸ਼ੂ। ਅਤੇ ਇਹਨਾਂ ਕੋਲੋਂ ਜੋ ਬਰਾਮਦਗੀ ਹੋਈ ਹੈ, ਉਹ ਇੱਕ ਜਿਗਾਨਾ ਪਿਸਟਲ 30 ਬੋਰ ਸਮੇਤ ਇੱਕ ਮੈਗਜ਼ੀਨ ਅਤੇ ਦੋ ਜ਼ਿੰਦਾ ਰਾਊਂਡ, ਇੱਕ ਦੇਸੀ ਪਿਸਟਲ 30 ਬੋਰ ਤੇ ਉਹਦੇ ਨਾਲ ਇੱਕ ਮੈਗਜ਼ੀਨ ਤੇ ਇੱਕ ਜ਼ਿੰਦਾ ਰਾਊਂਡ ਤੇ ਇੱਕ ਪਿਸਟਲ 32 ਬੋਰ ਤੇ ਦੋ ਜ਼ਿੰਦਾ ਰਾਊਂਡ ਉਹਨਾਂ ਤੋਂ ਰਿਕਵਰੀ ਹੋਈ ਹੈ।
ਫਰੌਤੀਆਂ ਵੀ ਮੰਗਦੇ ਸੀ ਇਹ?
ਜੀ ਹਾਂ, ਇਹਨਾਂ ਕੋਲੋਂ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਇਹਨਾਂ ਨੇ ਫਿਰੌਤੀ ਵੀ ਮੰਗੀ ਹੈ ਤੇ ਹੋਰ ਵੀ ਕੇਸਿਸ ਇਹੋ ਜਿਹੇ ਹੈਗੇ ਨੇ ਜਿਨ੍ਹਾਂ 'ਚ ਇਹਨਾਂ ਨੇ ਡਰੋਨ ਰਾਹੀਂ ਸਮਗਲਿੰਗ ਕੀਤੀ ਹੈ। ਉਹਨਾਂ ਸਾਰਿਆਂ ਕੇਸਿਸ ਦੇ ਵਿੱਚ ਇਹਨਾਂ ਨੂੰ ਨਾਮਜ਼ਦ ਕੀਤਾ ਜਾਏਗਾ ਤੇ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਉਹਨਾਂ ਕੇਸਿਸ 'ਚ ਲੈ ਕੇ ਆਵਾਂਗੇ।
ਟਾਰਗੇਟ ਕਿਲਿੰਗ ਦਾ ਰੱਖਿਆ ਸੀ, ਉਹ ਕੋਈ ਫਿਰੌਤੀ ਕਿਲਿੰਗ ਦਾ ਜਾਂ ਕੋਈ ਜਾਂ ਨਾਮਵਰ ਕਿਸੇ ਬੰਦੇ ਨੂੰ?
ਨਹੀਂ, ਇਹਦੇ ਵਿੱਚ ਸਾਡੇ ਕੋਲ ਡਿਟੇਲਸ ਤੇ ਆ ਗਈਆਂ ਨੇ, ਬਟ ਜੋ ਸਾਡੀ ਇਨਵੈਸਟੀਗੇਸ਼ਨ ਹੈ ਉਹਦੀ ਸੈਂਕਟਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਇਸ ਚੀਜ਼ ਨੂੰ ਪੂਰਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਇਹਦੀ ਪੜਤਾਲ ਕਰ ਰਹੇ ਹਾਂ।
ਇੱਥੇ ਹੋਰ ਵੀ ਮੈਂ ਪਰਚੇ ਦਰਜ ਹੈਗੇ ਇਹਨਾਂ ਤੇ?
ਇਹਨਾਂ 'ਚ ਇੱਕ ਜਿਹੜਾ ਹੈਗਾ ਉਹਦੇ ਤੇ ਪਹਿਲਾਂ ਪਰਚਾ ਦਰਜ ਹੈਗਾ। ਬਾਕੀ ਸਾਰੀ ਕਿਉਂਕਿ ਜਿੱਦਾਂ ਕਿ ਮੈਂ ਦੱਸਿਆ ਕਿ ਪਹਿਲਾਂ ਵੀ ਇਹ ਜਿਹੀਆਂ ਚੀਜ਼ਾਂ 'ਚ ਇਨਵੋਲਵ ਸੀਗੇ, ਸਾਨੂੰ ਇਹ ਉਮੀਦ ਹੈ ਕਿ ਪਹਿਲਾਂ ਪਰਚੇ ਦਰਜ ਨੇ ਤੇ ਉਹਨਾਂ 'ਚ ਨਾਮਜ਼ਦ ਨਹੀਂ ਹੋਏ। ਉਸ ਚੀਜ਼ ਨੂੰ ਅਸੀਂ ਇਨਕੁਆਇਰ ਕਰ ਰਹੇ, ਇਨਵੈਸਟੀਗੇਟ ਕਰ ਰਹੇ ਹਾਂ।
ਮੈਡਮ, ਜੇ ਦੇਖਿਆ ਜਾਵੇ ਕਿ ਇਹਨਾਂ ਦੀ ਜਿਹੜੀ ਏਜ ਕੋਈ ਆਪਣੀ ਕਿੰਨੀ, 18 ਤੋਂ 20 ਸਾਲ ਜਾਂ ਇਸ ਤੋਂ ਜ਼ਿਆਦਾ ਹੈਗੀ?
ਨਹੀਂ, ਇਹਨਾਂ ਚੋਂ ਇੱਕ ਜਣਾ ਹੈ ਜਿਹੜਾ ਉਹ ਜੁਵਨਾਈਲ ਹੈ, ਉਹਦੇ ਤੇ ਪਹਿਲਾਂ ਵੀ ਪਰਚਾ ਦਰਜ ਹੈ, ਉਹਦੀ ਅਸੀਂ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰ ਸਕਦੇ ਹਾਂ ਤੇ ਬਾਕੀ ਚਾਰ ਨੇ ਜਿਹੜੇ ਉਹ ਮੇਜਰ ਨੇ।